ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਬਾਸਮਤੀ ਦੀ ਫਸਲ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬਾਸਮਤੀ ਦੀ ਫਸਲ ਹੁਣ ਕਾਫੀ ਮਾਤਰਾ 'ਚ ਆ ਰਹੀ ਹੈ। ਹਰਿਆਣਾ ਦੀਆਂ ਮੰਡੀਆਂ ਦੇ ਵਿੱਚ ਤਾਂ 15 ਦਿਨ ਤੋਂ ਵੀ ਵੱਧ ਬਾਸਮਤੀ ਦੀ ਫਸਲ ਆਉਂਦੇ ਨੂੰ ਹੋ ਗਏ। ਰੇਟਾਂ ਦੇ ਵਿੱਚ ਵੀ ਹੁਣ ਪਹਿਲਾਂ ਦੇ ਨਾਲੋਂ ਕੁਝ ਸੁਧਾਰ ਦਿਖਾਈ ਦੇ ਰਿਹਾ। ਪਹਿਲਾਂ ਪਹਿਲ ਜਿਹੜੀ ਬਾਸਮਤੀ 2400-2500 ਰੁਪਏ ਕੁਇੰਟਲ ਤੱਕ ਵਿਕ ਰਹੀ ਸੀ, ਹੁਣ 3000 ਦੇ ਲਗਭਗ ਜਾਂ ਉੱਪਰ ਵਿਕਣ ਲੱਗ ਪਈ। ਆਉਣ ਵਾਲੇ ਦਿਨਾਂ ਦੇ ਵਿੱਚ ਰੇਟਾਂ ਦੇ ਵਿੱਚ ਹੋਰ ਵਾਧਾ ਹੋਣ ਦੀ ਉਮੀਦ ਹੈਗੀ ਹੈ ਜਾਂ ਨਹੀਂ ਹੈਗੀ, ਜਾਂ ਹੁਣ ਸਾਨੂੰ ਬਾਸਮਤੀ ਦੀ ਫਸਲ ਆਪਾਂ ਨੂੰ ਹੁਣ ਤੋਂ ਹੀ ਵੇਚ ਦੇਣੀ ਚਾਹੀਦੀ ਹੈ ਜਾਂ ਹਾਲੇ ਸਾਂਭ ਲੈਣੀ ਚਾਹੀਦੀ ਹੈ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਅਤੇ ਵੀਡੀਓ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰਾਂ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਬਾਸਮਤੀ ਦੇ ਰੇਟਾਂ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਦਿਖਾਈ ਦੇ ਰਿਹਾ। ਪਹਿਲਾਂ ਪਹਿਲ ਤਾਂ ਜਦੋਂ ਮੰਡੀਆਂ ਦੇ ਵਿੱਚ ਬਾਸਮਤੀ ਆਉਣੀ ਸ਼ੁਰੂ ਹੋਈ ਸੀ, ਉਸ ਵੇਲੇ ਰੇਟਾਂ ਦੇ ਵਿੱਚ ਕਾਫੀ ਮੰਦਾ ਸੀ। ਸ਼ੁਰੂਆਤੀ ਦਿਨਾਂ ਦੇ ਵਿੱਚ 2300-2400 ਰੁਪਏ ਕੁਇੰਟਲ ਤੱਕ ਵੀ ਬਾਸਮਤੀ ਜ਼ਿਮੀਂਦਾਰਾਂ ਨੂੰ ਵੇਚਣੀ ਪਈ। ਫਿਰ ਸਰਕਾਰ ਦੇ ਵੱਲੋਂ mep ਘਟਾਉਣ ਦੀਆਂ ਖਬਰਾਂ ਜਦੋਂ ਆਉਣ ਲੱਗੀਆਂ ਤਾਂ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਵਾਧਾ ਦਿਖਾਈ ਦੇਣ ਲੱਗਾ ਸੀ। ਪਰ ਹੁਣ ਸਰਕਾਰ ਦੇ ਵੱਲੋਂ mep ਬਿਲਕੁਲ ਹੀ ਹਟਾ ਲਈ ਗਈ ਹੈ। ਬਾਸਮਤੀ ਦੇ ਉੱਪਰ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ mep ਨਹੀਂ ਲਗਾਈ ਜਾਵੇਗੀ। mep ਤੋਂ ਮਤਲਬ ਹੁੰਦਾ ਮਿਨੀਮਮ ਐਕਸਪੋਰਟ ਪ੍ਰਾਈਸ, ਜੋ ਸਰਕਾਰ ਦੇ ਵੱਲੋਂ $950 ਪ੍ਰਤੀ ਟਨ ਜਿਹੜੀ ਤੈਅ ਕੀਤੀ ਗਈ ਸੀ। ਮਤਲਬ ਇਹ ਆ ਵੀ $950 ਤੋਂ ਘੱਟ ਕੀਮਤ ਦੇ ਉੱਤੇ ਕੋਈ ਵੀ ਬਾਸਮਤੀ ਐਕਸਪੋਰਟ ਨਹੀਂ ਕੀਤੀ ਜਾ ਸਕਦੀ। ਇਸ ਨਿਯਮ ਦੇ ਨਾਲ 1509 ਵਰਗੀਆਂ ਜਿਹੜੀਆਂ ਕਿਸਮਾਂ ਸੀਗੀਆਂ, ਉਹ ਐਕਸਪੋਰਟ ਦੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਸੀ, ਕਿਉਂਕਿ ਇਹ ਕਿਸਮਾਂ ਦਾ ਰੇਟ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ $950 ਤੋਂ ਘੱਟ ਰਹਿੰਦਾ। ਇਸ ਕਰਕੇ ਇਹ ਕਿਸਮਾਂ ਐਕਸਪੋਰਟ ਕੁਆਲਿਟੀ ਤੋਂ ਬਾਹਰ ਹੋ ਜਾਂਦੀਆਂ ਸੀ ਅਤੇ ਵਪਾਰੀ ਇਹ ਕਿਸਮਾਂ ਨੂੰ ਖਰੀਦ ਘੱਟ ਕਰਦਾ ਸੀ ਅਤੇ ਇਸ ਕਰਕੇ ਰੇਟਾਂ ਦੇ ਵਿੱਚ ਥੋੜ੍ਹਾ ਪ੍ਰੈਸ਼ਰ ਰਿਹਾ। ਪਰ ਹੁਣ ਸਰਕਾਰ ਦੇ ਵੱਲੋਂ mep ਹਟਾ ਲਈ ਗਈ ਹੈ। ਇਹਦਾ ਹੁਣ ਰੇਟਾਂ ਦੇ ਵਿੱਚ ਫਰਕ ਵੀ ਦਿਖਾਈ ਦੇਣ ਲੱਗਾ। ਬਾਸਮਤੀ ਹੁਣ 3000 ਤੋਂ ਉੱਪਰ 3200-3300 ਰੁਪਏ ਤੱਕ ਵੀ ਵਿਕਣ ਲੱਗ ਪਈ। ਆਉਣ ਵਾਲੇ ਦਿਨਾਂ ਦੇ ਵਿੱਚ ਰੇਟਾਂ 'ਚ ਹੋਰ ਵੀ ਵਾਧਾ ਹੋਣ ਦੀ ਉਮੀਦ ਹੈ, ਕਿਉਂਕਿ ਬਾਸਮਤੀ ਦਾ ਰੇਟ ਐਕਸਪੋਰਟ 'ਤੇ ਨਿਰਭਰ ਕਰਦਾ। ਘਰੇਲੂ ਮੰਗ ਦੇ ਵਾਸਤੇ ਬਾਸਮਤੀ ਵਪਾਰੀ ਵੱਡੀ ਮਾਤਰਾ 'ਚ ਨਹੀਂ ਖਰੀਦ ਕਰਦੇ, ਪਰ ਐਕਸਪੋਰਟ ਦੇ ਵਾਸਤੇ ਵਪਾਰੀਆਂ ਦੇ ਵੱਲੋਂ ਵੱਡੀ ਪੱਧਰ 'ਤੇ ਖਰੀਦ ਕੀਤੀ ਜਾਂਦੀ ਹੈ ਅਤੇ ਬਾਹਰ ਐਕਸਪੋਰਟ ਬਾਸਮਤੀ ਕੀਤੀ ਜਾਂਦੀ ਹੈ, ਤਾਂ ਹੀ ਰੇਟਾਂ 'ਚ ਵਾਧਾ ਦੇਖਣ ਨੂੰ ਮਿਲਦਾ। ਹੁਣ mep ਵਾਲੀ ਸ਼ਰਤ ਖਤਮ ਹੋਣ ਦੇ ਨਾਲ ਐਕਸਪੋਰਟਰ ਨੇ ਜਿਹੜੇ ਵੱਡੀ ਪੱਧਰ 'ਤੇ ਬਾਸਮਤੀ ਦੀ ਖਰੀਦ ਕਰਨਗੇ, ਜਿਸ ਦਾ ਬਾਸਮਤੀ ਦੇ ਰੇਟਾਂ ਦੇ ਉੱਪਰ ਪ੍ਰਭਾਵ ਪੈਣਾ ਤੈਅ ਹੈ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਬਾਸਮਤੀ ਦੇ ਜਿਹੜੇ ਰੇਟ ਨੇ ਹੋਰ ਵੀ ਵਧਣ ਦੀ ਉਮੀਦ ਹੈ। ਜਿਹੜੇ ਕਿਸਾਨ ਵੀਰਾਂ ਦੇ ਕੋਲੇ ਬਾਸਮਤੀ ਦੀ ਫਸਲ ਲਗਾਈ ਹੈ ਜਾਂ ਜੋ ਫਸਲ ਕੱਟ ਰਹੇ ਨੇ, ਹੁਣ ਜੇ ਕੁਝ ਦਿਨ ਅਟਕ ਕੇ ਵੇਚ ਲੈਣਗੇ ਤਾਂ ਰੇਟਾਂ 'ਚ ਹੋਰ ਵੀ ਜਿਹੜਾ ਫਾਇਦਾ ਵੇਖਣ ਨੂੰ ਮਿਲਦਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਵਧਣ ਦੀ ਪੂਰੀ ਉਮੀਦ ਹੈ, ਘਟਣ ਦੀ ਕੋਈ ਉਮੀਦ ਨਹੀਂ। 15 ਦਿਨਾਂ ਬਾਅਦ ਜਿਹੜੀਆਂ ਆਮ ਆਪਣੀਆਂ ਜਿਹੜੀ ਝੋਨਾ ਹੈ ਉਹਦੀ ਮੰਡੀਆਂ 'ਚ ਆਮਦ ਸ਼ੁਰੂ ਹੋ ਜੂ, ਉਸ ਵੇਲੇ ਬਾਸਮਤੀ ਫਿਰ ਘੱਟ ਆਉਣ ਲੱਗ ਜਾਂਦੀ ਹੈ। ਅਤੇ ਜਿਵੇਂ ਹੀ ਮੰਡੀਆਂ 'ਚੋਂ ਆਮ ਝੋਨੇ ਦੀ ਆਮਦ ਖਤਮ ਹੁੰਦੀ ਹੈ, ਨਵੰਬਰ ਮਹੀਨੇ ਦੇ ਵਿੱਚ ਬਾਸਮਤੀ ਦੀ ਜਿਹੜੀ ਆਮਦ ਮੰਡੀਆਂ 'ਚ ਫਿਰ ਪੂਰੀ ਜ਼ੋਰ ਨਾਲ ਸ਼ੁਰੂ ਹੋ ਜਾਂਦੀ ਹੈ ਅਤੇ ਉਸ ਵੇਲੇ ਜਿਹੜਾ ਵਪਾਰੀ ਆ ਫਿਰ ਉਸ ਵੱਡੀ ਪੱਧਰ 'ਤੇ ਖਰੀਦ ਕਰਦਾ ਅਤੇ ਜਿਵੇਂ ਹੀ ਜਿੰਨਾ ਹੀ ਵਪਾਰੀ ਮੰਡੀਆਂ 'ਚ ਆਉਂਦਾ, ਉਸੇ ਤਰ੍ਹਾਂ ਹੀ ਜਿਹੜੇ ਰੇਟਾਂ ਦੇ ਵਿੱਚ ਵੀ ਫਿਰ ਵਾਧਾ ਹੁੰਦਾ। ਅਤੇ ਇਸੇ ਕਰਕੇ ਹੁਣ ਰੇਟਾਂ ਦੇ ਵਿੱਚ ਹਾਲੇ ਕੋਈ ਕਮੀ ਆਉਣ ਦੀ ਉਮੀਦ ਨਹੀਂ, ਰੇਟ ਵਧਣ ਦੀ ਜ਼ਰੂਰ ਉਮੀਦ ਹੈ। ਜਿਨ੍ਹਾਂ ਦੇ ਕੋਲ ਬਾਸਮਤੀ ਹੈ, ਸੋਚ ਸਮਝ ਕੇ ਵੇਚਣ, ਥੋੜ੍ਹਾ ਅਟਕ ਕੇ ਵੇਚਣ, ਰੇਟਾਂ 'ਚ ਜ਼ਰੂਰ ਵਾਧਾ ਹੋਵੇਗਾ। ਹੁਣ ਵੱਖ-ਵੱਖ ਮੰਡੀਆਂ ਦੇ ਜਿਹੜੇ ਰੇਟ ਨੇ ਕੀ ਚੱਲ ਰਹੇ ਨੇ ਇਸ ਵੇਲੇ, ਆਪਾਂ ਤੁਹਾਡੇ ਨਾਲ ਸਾਂਝੇ ਕਰ ਲੈਂਦੇ ਹਾਂ। ਵੱਖ-ਵੱਖ ਮੰਡੀਆਂ ਦੇ ਵਿੱਚ ਜਿਹੜੇ ਰੇਟ ਨੇ ਉਹ ਇਸ ਤਰ੍ਹਾਂ ਨੇ। ਚੀਕਾ ਮੰਡੀ ਦੀ ਆਪਾਂ ਗੱਲ ਕਰ ਲੈਂਦੇ ਹਾਂ, 3135 ਰੁਪਏ ਤੱਕ ਜਿਹੜੀ ਕੱਲ੍ਹ ਚੀਕਾ ਮੰਡੀ ਦੇ ਵਿੱਚ ਬਾਸਮਤੀ ਵਿਕੀ ਹੈ 1509। ਘਰੌੜਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ ਹੈ 3050। ਕੈਥਲ ਮੰਡੀ ਦੇ ਵਿੱਚ 3110 ਰੁਪਏ। ਨਰੇਲਾ ਮੰਡੀ 3025 ਰੁਪਏ। ਸੋਨੀਪਤ ਮੰਡੀ 'ਚ 3000 ਤੱਕ ਦਾ ਰੇਟ ਰਿਹਾ। ਨਰਵਾਣਾ ਦੇ ਵਿੱਚ 3010। ਰਦੌਰ ਦੀ ਮੰਡੀ ਦੇ ਵਿੱਚ 3065 ਰੁਪਏ ਤੱਕ 1509 ਵਿਕੀ ਹੈ। ਟੋਹਾਣਾ ਮੰਡੀ ਦੇ ਵਿੱਚ ਰੇਟ ਤੇਜ਼ ਰਿਹਾ, 3225 ਰੁਪਏ ਤੱਕ ਬਾਸਮਤੀ ਵਿਕੀ ਹੈ। ਪਿਹੋਵਾ ਮੰਡੀ 'ਚ 3030। ਤਰਨ ਤਾਰਨ ਦੇ ਵਿੱਚ 3150 ਰੁਪਏ ਤੱਕ ਕੱਲ੍ਹ ਦਾ ਰੇਟ ਰਿਹਾ ਜੀ। ਕੋਟਕਪੂਰਾ ਮੰਡੀ 3060 ਤੱਕ ਵਿਕੀ ਆ। ਰਤੀਆ ਦੀ ਮੰਡੀ 'ਚ 3160 ਰੁਪਏ ਤੱਕ ਜਿਹੜਾ ਰੇਟ ਰਿਹਾ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 3100 ਰੁਪਏ ਤੱਕ ਬਾਸਮਤੀ ਜਿਹੜੀ ਵਿਕੀ ਆ। ਪਾਤੜਾਂ ਦੀ ਮੰਡੀ ਦੇ ਵਿੱਚ ਸਭ ਨਾਲੋਂ ਤੇਜ਼ ਰਿਹਾ ਜੀ ਰੇਟ, ਇੱਥੇ 3295 ਰੁਪਏ ਤੱਕ, 3300 ਦੇ ਲਗਭਗ ਬਾਸਮਤੀ ਵਿਕੀ ਆ। ਨਾਭਾ ਦੇ ਵਿੱਚ 3055 ਰੁਪਏ ਤੱਕ ਰਿਹਾ ਰੇਟ। ਇਸੇ ਤਰ੍ਹਾਂ ਜੰਡਿਆਲਾ ਗੁਰੂ ਦੇ ਵਿੱਚ ਜਿਹੜਾ ਬਾਸਮਤੀ ਦਾ ਰੇਟ 3140 ਰੁਪਏ ਰਿਹਾ। ਰਾਜਪੁਰਾ ਦੀ ਗੱਲ ਕਰੀਏ, ਰਾਜਪੁਰਾ ਦੇ ਵਿੱਚ 3090 ਤੱਕ ਬਾਸਮਤੀ ਦਾ ਰੇਟ ਰਿਹਾ। ਇਹ ਸੀ ਵੱਖ-ਵੱਖ ਮੰਡੀਆਂ ਦੇ ਕੁਝ ਰੇਟ। ਅਤੇ ਦੋਸਤੋ, ਹੁਣ ਫੇਰ ਆਪਾਂ ਅੰਤ ਵਿੱਚ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਦੋਸਤਾਂ ਦੇ ਕੋਲੇ ਬਾਸਮਤੀ ਦੀ ਫਸਲ ਹੈਗੀ ਆ, ਥੋੜ੍ਹਾ ਟਾਈਮ ਅਟਕ ਕੇ ਵੇਚਣ, ਰੇਟ ਨੂੰ ਦੇਖ ਕੇ ਵੇਚਣ, ਕਿਉਂਕਿ mep ਖਤਮ ਹੋਣ ਦੇ ਨਾਲ ਰੇਟਾਂ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਚੁੱਕਾ ਅਤੇ ਉਮੀਦ ਆ ਵੀ ਅੱਗੇ ਵੀ ਰੇਟ ਜਿਹੜੇ ਵਧਣਗੇ। ਅਤੇ ਆਪਣੀ ਕਪੈਸਿਟੀ ਦੇ ਮੁਤਾਬਕ ਜਿੰਨੀ ਕੁ ਆਪਾਂ ਰੋਕ ਸਕਦੇ ਹਾਂ ਬਾਸਮਤੀ ਰੋਕ ਕੇ ਰੱਖ ਲਓ, ਰੇਟਾਂ 'ਚ ਜ਼ਰੂਰ ਵਾਧਾ ਹੋਊ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।